ਇਹ ਫਿਰ ਮੇਰੀ ਤੇ ਮੇਰੇ ਭਰਾ ਦੀ ਪਿਕਚਰ ਹੈ। ਮੈਂ ਛੇ ਸੱਤ ਸਾਲ ਹੋਊਂਗੀ ਵੱਡੀ। ਮੈਂ ਬਾਹਰ ਕੋਠੇ ਤੇ ਆਪਣੀ ਸਹੇਲੀ ਦੇ ਨਾਲ ਗੀਟੇ ਖੇਡਣ ਡਈ ਹਾਂ। ਉਹਦਾ ਨਾਂ ਸੀ ਰਾਜੀ। ਉਹ ਸਾਡੇ ਘਰ ਆਈ ਹੋਈ ਸੀ, ਗੀਟੇ ਖੇਡਣ ਡਈ ਹਾਂ। ਸਾਡੀ ਕੰਮ ਵਾਲੀ ਬਾਹਰ ਆਈ ਤੇ ਉਹ ਕਹਿੰਦੀ ਕਿ ਤੇ ਤੈਨੂੰ ਪਤਾ ਤੇਰਾ ਵੀਰ ਆਇਆ ਹੈਗਾ? ਤੇ ਇਹਨਾਂ ਮੈਨੂੰ ਪਤਾ ਨਹੀਂ ਕਿ ਮੇਰਾ ਵੀਰ ਆ ਗਿਆ ਵਾ ਜਾਂ ਕਿੱਦਾਂ ਵਾ। ਤੇ ਉਹ ਕਹਿੰਦੀ ਕਿ ਤੇਰੀ ਮੰਮੀ ਬੁਲਾਉਂਦੇ ਆ। ਤੇ ਮੈਂ ਅੰਦਰ ਜਾਂਦੀ ਆ ਤੇ ਬੈੱਡ ਤੇ ਮੇਰੀ ਮਦਰ ਲੇਟੇ ਹੋਏ ਆ, ਸੱਜੇ ਬੰਨੇ ਮੇਰਾ ਬ੍ਰਦਰ ਛੋਟਾ ਜਿੰਨਾ। ਤੇ ਮੈਂ ਵੇਖਦੀ ਆ ਆਪਣੀ ਮਾਂ ਦੀਆਂ ਮਮਤਾ ਭਰੀਆਂ ਅੱਖਾਂ ਵੱਲ ਕਿ ਜਿਵੇਂ ਉਹਨੇ ਕਿ ਉਹ ਕੋ ਧੀ ਤੇ ਪਹਿਲੋਂ ਹੀ ਸੀ, ਤੇ ਇਦਾਂ ਲੱਗਣ ਡਿਆ ਸੀ ਮੇਰੀ ਮਾਂ ਦੀਆਂ ਅੱਖਾਂ ਵੇਖ ਕੇ ਕਿ ਜਿਵੇਂ ਬਹੁਤ ਵੱਡੀ ਜੰਗ ਜਿੱਤ ਲਈ ਆ। ਜਿਵੇਂ ਸਾਡੇ ਕਲਚਰ 'ਚ ਮੁੰਡਾ ਮਤਲਬ ਕਿ ਇੱਕ ਔਰਤ ਲਈ ਲਾਜ਼ਮੀ ਆ ਕਿ ਹੋਵੇ, ਤੇ ਜਿਵੇਂ ਇਦਾਂ। ਉਦੋਂ ਤੇ ਮੈਂ ਛੋਟੀ ਆਂ, ਇਹ ਚੀਜ਼ਾਂ ਨਹੀਂ ਹੁੰਦੀਆਂ। ਅੱਜ ਮੇਰੀਆਂ ਅੱਖਾਂ ਦੇ ਸਾਹਮਣੇ ਉਹ ਸਾਰਾ ਸੀਨ ਆਉਂਦਾ ਵਾ ਕਿ ਉਹ ਬੈੱਡ ਤੇ ਪਏ ਹੋਏ ਘਰ, ਤੇ ਮੈਂ ਜਦੋਂ ਅੰਦਰ ਕਮਰੇ 'ਚ ਜਾਂਦੀ ਆ ਤੇ ਮੈਂ ਆਪਣੇ ਬ੍ਰਦਰ ਨੂੰ ਵੇਖਦੀ ਆ। ਮੇਰਾ ਬ੍ਰਦਰ ਬਹੁਤ ਸੋਹਣਾ, ਮੈਂ ਉਹਨੂੰ ਹੱਥ ਲਾਉਂਦੀ ਆ, ਪਰ ਮੈਂ ਜ਼ਿਆਦਾ ਨਹੀਂ ਲਾਉਂਦੀ ਕਿ ਬਚਪਨ ਤੋਂ ਹੀ ਮੇਰੀ ਇਹ ਆ, ਮੈਂ ਆਪਣੇ ਜਿਵੇਂ ਬਹੁਤ ਸ਼ਰਮਾਕਾ ਸੁਭਾਅ ਦੀ, ਤੇ ਮੈਂ ਹਰ ਇੱਕ ਨੂੰ ਇਹ ਵੇਖ ਕੇ ਕਿ ਪਤਾ ਨਹੀਂ ਉਹ ਕੋ ਪਸੰਦ ਆਊਗਾ ਉਹਨਾਂ ਨੂੰ ਕਿ ਨਹੀਂ ਆਊਗਾ। ਹੁਣ ਨਹੀਂ ਉਹ ਚੀਜ਼ ਹੈਗੀ, ਇਹ ਮੈਂ ਪਹਿਲੋਂ ਦੀਆਂ ਗੱਲਾਂ ਕਰਦੀ ਹਾਂ। ਤੇ ਮੈਂ ਉੱਥੇ ਖੜੀ ਰਹਿੰਦੀ ਹਾਂ ਤੇ ਮੈਂ ਉਹਨੂੰ ਹੱਥ ਲਾਉਂਦੀ ਹਾਂ, ਫਿਰ ਮੈਂ ਆ ਕੇ ਉਸ ਕੁੜੀ ਦੇ ਨਾਲ ਖੇਡਣ ਲੱਗ ਪੈਂਦੀ ਹਾਂ। ਪਰ ਜਦੋਂ ਮੈਂ ਖੇਡਣ ਡਈ ਹਾਂ ਤੇ ਮੇਰੇ ਛੇ ਸੱਤ ਸਾਲ ਦੀ ਉਮਰ ਦੇ ਵਿੱਚ ਇਦਾਂ ਹੀ ਆ ਗਿਆ ਕਿ ਮੇਰੀ ਮਦਰ ਬੇਸ਼ੱਕ ਮੇਰੇ ਬ੍ਰਦਰ ਨਾਲ ਲੇਟੀ ਹੋਈ ਆ, ਹਨਾ, ਪੈਦਾ ਕੀਤਾ, ਤੇ ਮੈਨੂੰ ਇਦਾਂ ਲੱਗਿਆ ਕਿ ਉਹ ਮੇਰਾ ਬੇਟਾ ਵਾ, ਮੈਂ ਉਹਦੀ ਮਾਂ ਵਾਂ। ਬਸ ਉਹਨੂੰ, ਮੇਰੀ ਮਾਂ ਨੂੰ ਵੀ ਉਹਦਾ ਇੰਨਾ ਚਾਅ। ਆਫ ਕੋਰਸ ਮੇਰੀ ਮਾਂ ਨੇ ਮੇਰੀ ਨੂੰ ਹਰ ਚੀਜ਼ ਦੀ ਸਹੂਲਤ ਦਿੱਤੀ, ਇਸ ਦੁਨੀਆ ਦੀ ਕੋਈ ਚੀਜ਼ ਦੀ ਕਮੀ ਨਹੀਂ ਮੇਰੀ ਜ਼ਿੰਦਗੀ 'ਚ ਹੋਣ ਦਿੱਤੀ, ਪਰ ਫਿਰ ਵੀ ਮੈਂ ਕਦੀ ਨਾ ਕਦੀ ਫੀਲ ਕਰਦੀ ਕਿ ਭਰਾ ਵੱਲ ਕਿ ਮਾਂ ਨੂੰ ਆਪਣੇ ਬੇਟੇ ਦਾ ਜ਼ਿਆਦਾ ਵਾ। ਉਹ ਛੋਟਾ ਛੋਟਾ ਹੁੰਦਾ, ਸਾਨੂੰ ਉਹਨਾਂ ਇੰਨਾ ਸਜਾਉਣਾ, ਇੰਨਾ ਸਜਾਉਣਾ, ਕਰੋੜਾਂ ਹੀ ਸਾਡੀਆਂ ਫੋਟੋ ਲੱਥੀਆਂ ਹੋਣੀਆਂ, ਕਿਉਂਕਿ ਅਸੀਂ ਉਹ ਕਿੱਥੇ ਗਈਆਂ, ਕਿੱਥੇ ਨਹੀਂ ਆ, ਅੱਜ ਵੀ ਨਹੀਂ ਮੈਨੂੰ ਲੱਭਦੀਆਂ ਪਈਆਂ ਕਿ ਕਿੱਥੇ ਚਲ ਗਈਆਂ ਨੇ। ਮੈਂ ਤੁਹਾਨੂੰ ਦਿਖਾ ਸਕਦੀ। ਮੇਰੀ ਮਦਰ ਨੂੰ ਪਿਕਚਰਾਂ ਦਾ ਬਹੁਤ ਸ਼ੌਂਕ ਸੀ। ਉਹ ਸਾਡੀਆਂ ਸਾਨੂੰ ਸਜਾ ਕੇ ਸਟੂਡੀਓ ਤੇ ਖੜਨਾ, ਉੱਥੋਂ ਲਵਾਉਣੀਆਂ, ਘਰ ਵਾਲੇ ਕੈਮਰੇ ਨਾਲ ਲਾਉਣੀਆਂ, ਤੇ ਮੇਰੇ ਬ੍ਰਦਰ ਨੂੰ ਛੋਟੇ ਛੋਟੇ ਪੈਰ ਰੱਖਣੇ, ਖੇਡਣਾ ਸ਼ੁਰੂ ਕਰ ਦਿੱਤਾ। ਤੇ ਖੂਬ ਮਜ਼ਾ ਹੀ, ਖੂਬ ਹੀ ਇੰਜੋਏ ਕਰਦੇ ਹਾਂ। ਤੇ ਰੱਖੜੀ ਦਾ ਦਿਨ ਵੀ ਆਉਂਦਾ।